जाम <laughs> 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 ਉੱਧੇ ਕਿਹੜਾ ਪਾ ਕੇ ਕੀ ਯਾਰਾ ਕਾਦਾ ਨਾਲ ਆਓ ਨਾਲ ਮੈਨੂੰ ਹੀ ਆਣ ਦੋ ਅਜੂ ਸਣੀ ਇੱਕ ਪਾਉਦੇ ਸਾਈਡ ਤੇ ਆਉਣਾ ਬੜਾ ਯਾਰਾ ਸਨੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾਵਾਂ ਤੇ ਉਸ ਤੇ ਤਸੱਦਦ ਕੀਤੀ ਨਜਾਇਜ਼ ਥਾਣਿਆਂ 'ਚ ਬੰਦ ਕੀਤਾ ਉਹਦੇ ਵਿਰੋਧ ਦੇ ਵਿੱਚ ਅੱਜ ਭਾਰਤੀ ਜਨਤਾ ਪਾਰਟੀਵਾਣ ਹੋਰ بڑے ਜ਼ਿੰਮੇਵਾਰ ਕਾਰਜਕਰਤਾ ਖੜੇ ਨਹੀਂ ਅੱਗੇ ਸਭ ਨੂੰ ਬੇਨਤੀ ਹੈ ਕਿ ਰੱਖਸ਼ੇ ਦੇ ਪਿਛਲੇ ਪਾਸੇ ਆਓ ਬੇਨਤੀ ਆ ਕਿ ਪ੍ਰਧਾਨ ਜੀ ਅੱਗੇ ਗਵਾਹੀ ਕਰਨਗੇ ਚੋਰਾਂ ਦੀ ਕੋਸ਼ਿਸ਼ ਨਾ ਕਰੋ ਰਮਾਨਾ ਚੱਲੋ ਆਖ ਮੁੜਦਾ ਬਾਦ ਆਮੀਨ ਅਮੀਨ ਸਭੀ ਨਾ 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 ਪੁਤਲਾ ਫੂਕਣ ਦਾ ਪ੍ਰੋਗਰਾਮ ਸੀ ਇਹ ਪੂਰੇ ਪੰਜਾਬ ਦੇ ਵਿੱਚ ਸਾਡੇ ਆਦਰਨੀਏ ਸਾਡੇ ਪੰਜਾਬ ਪ੍ਰਧਾਨ ਸੁਰਿੰਦਰ ਜਾਖੜ ਜੀ ਨਾਲ ਕਾਰਜਕਾਰੀ ਪ੍ਰਧਾਨ ਸਾਡੇ ਅਸ਼ਵੀਰ ਸ਼ਰਮਾ ਜੀ ਜੀ ਦੇ ਨੇਤਰਤਵ ਦੇ ਵਿੱਚ ਇਹ ਪੂਰੇ ਪੰਜਾਬ ਦੇ ਵਿੱਚ ਅੱਜ ਪੁਤਲਾ ਫੂਕਣ ਦਾ ਪ੍ਰੋਗਰਾਮ ਜੋ ਪੰਜਾਬ ਸਰਕਾਰ ਦਾ ਰੱਖਿਆ ਸੀ ਇਹ ਉਹਦੇ ਸਬੰਧ ਵਿੱਚ ਅੱਜ ਅਸੀਂ ਪੁਤਲਾ ਫੂਕਿਆ ਪੂਰੇ ਗੁਰਦਾਸਪੁਰ ਔਰ ਅਗਲਾ ਪ੍ਰੋਗਰਾਮ ਸਾਡਾ ਤੀਨਾਂ ਨਗਰ ਹਲਕੇ ਦੇ ਵਿੱਚ ਆ ਹੁਣ ਇਲੈਕਸ਼ਨਾਂ ਦੇ ਕਰਕੇ ਨਹੀਂ ਅੱਜ ਕੋਈ ਇਲੈਕਸ਼ਨ ਨਹੀਂ ਹੈਗੀ ਅਜੇ 1.5 ਸਾਲ ਨੂੰ ਇਲੈਕਸ਼ਨ ਆ ਸਾਡੇ ਪੰਜਾਬ ਦੇ ਵਿੱਚ ਔਰ ਇਹ ਸਕੀਮ 11 ਸਾਲ ਤੋਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਪੂਰੇ ਹਿੰਦੁਸਤਾਨ ਦੀ ਸੇਵਾ ਕਰ ਰਹੇ ਨੇ ਔਰ ਇਹ ਸਾਡੇ ਪ੍ਰਧਾਨ ਮੰਤਰੀ ਜੀ ਦਾ ਸੰਕਲਪ ਆ ਕਿ ਘਰ-ਘਰ ਜਿਹੜੀਆਂ ਯੋਜਨਾਵਾਂ ਨੇ ਇਹ ਉਹ ਯੋਜਨਾਵਾਂ ਜਿਹੜੀਆਂ ਗਰੀਬ ਪਰਿਵਾਰਾਂ ਦੇ ਲਈ ਹਰ ਵਰਗ ਦੇ ਲਈ ਜਿਹੜੀਆਂ ਯੋਜਨਾਵਾਂ ਨੇ ਉਹ ਘਰ-ਘਰ ਪਹੁੰਚਾਈਆਂ ਜਾਣ ਇਹ ਸਾਡਾ ਜੋ ਬਣਦਾ ਸੀ ਪੰਜਾਬ ਸੂਬਾ ਸਰਕਾਰਾਂ ਨੂੰ ਇਹ ਟਾਈਮ ਦਿੱਤਾ ਸੀ ਕਿ ਇਹ ਯੋਜਨਾਵਾਂ ਘਰ-ਘਰ ਲੈ ਕੇ ਜਾਓ ਔਰ ਉਹਦਾ ਜਿਹੜਾ ਲਾਭ ਜਿਹੜਾ ਲੋਕਾਂ ਨੂੰ ਮਿਲ ਸਕੇ ਔਰ ਇਹਦੇ ਵਿੱਚ ਟੁੱਟਲੀ ਜਿਹੜੀ ਸਾਡੀ ਪੰਜਾਬ ਸਰਕਾਰ ਜਿਹੜੀ ਫੇਲ ਹੋ ਗਈ ਸਾਢੇ 3 ਸਾਲ ਇਹ ਜਿਹੜੇ ਆ ਇਹ ਯੋਜਨਾਵਾਂ ਜਿਹੜੇ ਪੰਜਾਬ ਦੇ ਲੋਕਾਂ ਨੂੰ ਨਹੀਂ ਦੇ ਸਕੇ ਜਿਹੜੀ ਕੇਂਦਰ ਦੀਆਂ ਯੋਜਨਾ ਸੀ ਇਹ ਯੋਜਨਾਵਾਂ ਹੁਣ ਭਾਰਤੀ ਜਨਤਾ ਪਾਰਟੀ ਨੇ ਸੰਕਲਪ ਲਿਆ ਕਿ ਅਸੀਂ ਜਿਹੜੀਆਂ ਯੋਜਨਾਵਾਂ ਨੇ ਇਹ ਹਰ ਘਰ ਘਰ ਪਹੁੰਚਾਵਾਂਗੇ ਹਰ ਪਿੰਡ ਲੈ ਕੇ ਜਾਵਾਂਗੇ ਇਹ ਉਹ ਯੋਜਨਾਵਾਂ ਨੇ ਜਿਹਦੇ ਵਿੱਚ ਸਾਡੇ ਕਿਸਾਨ ਭਰਾਵਾਂ ਦੇ ਕਿਸਾਨ ਨਿਧੀ ਦੇ ਪੈਸੇ ਜਿਹੜਾ 6-6000 ਰੁਪਏ ਹੁੰਦਾ ਕੇਂਦਰ ਸਰਕਾਰ ਵੱਲੋਂ ਸਾਡੀ ਉਹ ਜਿਹੜਾ ਕਰ ਕਰ ਜਿਹੜਾ ਜਾ ਕੇ ਕਿਸਾਨਾਂ ਦੇ ਨਾਲ ਗੱਲਬਾਤ ਕਰਕੇ ਚਾਹੇ ਉਹ ਕੇ ਵੀ ਸੀ ਹੋਣ ਵਾਲੀ ਆ ਪੈਸੇ ਰੁਕੇ ਆ ਉਹ ਚੀਜ਼ ਨੂੰ ਦੁਬਾਰਾ ਚਾਲੂ ਕਰਵਾਇਆ ਜਾਵੇ ਚਾਹੇ ਵਿਸ਼ਕਰਮਾ ਯੋਜਨਾ ਦੀ ਗੱਲ ਕਰੀਏ ਕਿ ਕੋਈ ਵੀ ਵੀਰ ਸਾਡਾ ਚਾਹੇ ਕਾਰਪੈਂਟਰ ਆ ਨਮੋਚੀ ਆ ਨਾਈ ਆ ਕੋਈ ਵੀ ਕਿਤੇ ਦੇ ਵਿੱਚ ਆਪਣੇ ਕੰਮ ਕਰਦਾ ਉਹਨੂੰ 15000 ਰੁਪਏ ਦੀ ਜਿਹੜੀ ਕਿੱਟ ਪ੍ਰੋਵਾਈਡ ਕਰਾਈ ਜਾਵੇ ਔਰ 5 ਦਿਨ ਦੀ ਉਹਨੂੰ ਟ੍ਰੇਨਿੰਗ ਦਿੱਤੀ ਜਾਵੇ ਉਹ ਸਾਰਾ ਖਰਚਾ ਜਿਹੜਾ ਸਾਡੀ ਕੇਂਦਰ ਸਰਕਾਰ ਕਰ ਰਹੀ ਹੈ ਔਰ ਉਹਦੇ 500 ਰੁਪਏ ਆ ਰੂਈ ਦਾ ਨੂੰ ਦਿਹਾੜੀ ਵੀ ਦੇ ਰਹੀ ਹੈ ਕਿ ਉਹਦਾ ਘਰ ਦਾ ਖਰਚਾ ਵੀ ਚੱਲ ਸਕੇ ਔਰ ਆਯੁਸ਼ਮਾਨ ਕਾਰਡ ਜਿਹਦੇ ਵਿੱਚ 5 ਲੱਖ ਤੱਕ ਦਾ ਇਲਾਜ ਜਿਹੜਾ ਹਰ ਬੰਦੇ ਦਾ ਫ੍ਰੀ ਹੋ ਸਕਦਾ ਐਸੀਆਂ ਸਕੀਮਾਂ ਅਨੇਕਾਂ ਸਕੀਮਾਂ ਨੇ ਜਿਹੜੀਆਂ ਇੱਕ ਕੈਂਪ ਦੇ ਰਾਹੀਂ ਅਸੀਂ ਸੀਐਸਸੀ ਸੈਂਟਰ ਜਿਹੜੇ ਨੇ ਜਿਹੜੇ ਕਾਮਨ ਸਰਵਿਸ ਸੈਂਟਰ ਨੇ ਜਿਨ੍ਹਾਂ ਦੇ ਰਾਹੀਂ ਜਿਹੜਾ ਪੰਜਾਬ ਮਤਲਬ ਜਿਹੜੀ ਸਰਕਾਰ ਦੀ ਅਥਾਰਟੀ ਹੁੰਦੀ ਹੈ ਉਹਨਾਂ ਕੋਲੇ ਉਹ ਲੋਕਾਂ ਦੇ ਰਾਹੀਂ ਅਸੀਂ ਜਿਹੜਾ ਸਿਰਫ ਤੇ ਸਿਰਫ ਇੱਕ ਪੁਲ ਬਣ ਕੇ ਕੰਮ ਕਰ ਰਹੀ ਹੈ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਵਰਕਰ ਨੇ ਸੀਐਸਸੀ ਸੈਂਟਰਾਂ ਦੇ ਨਾਲ ਪੁਲ ਬਣ ਕੇ ਲੋਕਾਂ ਤੱਕ ਜਿਹੜੀਆਂ ਯੋਜਨਾਵਾਂ ਪਹੁੰਚਾ ਰਹੀ ਹੈ ਕਰ ਕਰ ਜਾ ਕੇ ਔਰ ਇਹ ਵੱਡੇ ਇਕੱਠ ਦੇ ਵਿੱਚ 300 ਤੋਂ 400 ਰੋਜ਼ ਦਾ ਇੱਕ ਕੈਂਪ ਦੇ ਵਿੱਚ ਲੋਕ ਆਣ ਕੇ ਉਹਦਾ ਫਾਇਦਾ ਲੈ ਰਹੇ ਨੇ ਉਹ ਯੋਜਨਾਵਾਂ ਨੂੰ ਦੇਖਿਆ ਬੁਖਲਾੜ ਦੇ ਵਿੱਚ ਆਣ ਕੇ ਪੰਜਾਬ ਸਰਕਾਰ ਨੇ ਜਿਹੜੀ ਆ ਇਹ ਕੱਲ ਕੈਂਪ ਸਾਡੇ ਪਰਸੋ ਵੀ ਕੈ ਕੱਲ ਵੀ ਕੈਪਚਰ ਕੀਤੇ ਔਰ ਨਾਲ ਦੇ ਨਾਲ ਪੁਲਿਸ ਪ੍ਰਸ਼ਾਸਨ ਨੇ ਬੜੀ ਗੁੰਡਾਗਰਦੀ ਦੇ ਨਾਲ ਸਾਡੇ ਜਿਹੜੇ ਕੈਂਪ ਪਾਰਟੀ ਦੇ ਲੋਕ ਲਾ ਰਹੇ ਸੀ ਸਾਡੇ ਸੀਐਸਸੀ ਸੈਂਟਰ ਵਾਲੇ ਬੱਚੇ ਸੀ ਉਹਨਾਂ ਨੂੰ ਵੀ ਚੱਕਿਆ ਸਮਾਨ ਵੀ ਚੱਕ ਚੱਕ ਕੇ ਇਹਨਾਂ ਨੇ ਸਾਡਾ ਜਿਹੜਾ ਠਾਣਿਆਂ ਦੇ ਵਿੱਚ ਬੱਸਾਂ ਭਰ-ਭਰ ਕੇ ਸਾਨੂੰ ਲੈ ਗਏ ਔਰ ਸ਼ਾਮ ਨੂੰ ਜਿਹੜਾ ਉਹਨਾਂ ਨੂੰ ਛੱਡਿਆ ਦੁਬਾਰਾ ਸਾਰਿਆਂ ਨੂੰ ਇਹ ਨਾ ਤਾਂ ਕੈਂਪ ਬੰਦ ਹੋਣਗੇ ਨਾ ਇਹ ਲੋਕਾਂ ਦੀਆਂ ਯੋਜਨਾਵਾਂ ਜਿਹੜੀਆਂ ਗਰੀਬ ਲੋਕਾਂ ਦੀਆਂ ਇਹ ਨਾਏ ਬੰਦ ਹੋਣਗੀਆਂ ਇਹ ਭਾਰਤੀ ਜਨਤਾ ਪਾਰਟੀ ਦੇ ਨਾਲ ੱਕਾ ਨਹੀਂ ਹੋਇਆ ਇਹ ਆਮ ਵਰਗ ਦੇ ਲੋਕ ਗਰੀਬ ਪਰਿਵਾਰਾਂ ਦੇ ਨਾਲ ਉਹਨਾਂ ਦੇ ਢਿੱਡ ਤੇ ਲੱਤ ਮਾਰੀ ਹੈ ਜਿਹੜੀ ਪੰਜਾਬ ਸਰਕਾਰ ਨੇ ਭਗਵੰਤ ਮਾਨ ਸਰਕਾਰ ਨੇ ਮਨੀਸ਼ ਸ਼ਿਸ਼ੋਦੀਆ ਜੀ ਨੇ ਜੋ ਬਿਆਨ ਦਿੱਤਾ ਸੀ ਉਹ ਕੱਲ ਇਹਨਾਂ ਨੇ ਸ਼ੁਰੂਆਤ ਕੀਤੀ ਉਸ ਬਿਆਨ ਦੀ ਜਿਹੜੀ ਗੁੰਡਾਗਰਦੀ ਵਾਲੀ ਜਿਹੜੀ ਬਿਆਨ ਸੀ ਇਹਨਾਂ ਨੇ